ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ, ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਕਾਫੀ ਮੇਰੇ ਸੀਨੀਅਰ ਬੈਠੇ ਨੇ, ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ। ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ JUGNU 'ਚ ਹੀ ਪਾਈਆਂ ਹੋਈਆਂ ਬਸ। ਸਾਰੀਆਂ ਪ੍ਰੋਪਰ ਸਟਾਰ ਲੱਗ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ, ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ, ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਵੀ ਕੱਪੜੇ ਤਾਂ ਬਾਹਰ ਪਏ ਆ ਜੀ, ਤਲਾਸ਼ੀ ਉੱਥੇ ਲੈ ਲਓ। ਬਾਹਰ ਨਿਕਲ ਕੇ ਕੱਪੜੇ ਪਾ, ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ। ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ, ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਕਾਫੀ ਮੇਰੇ ਸੀਨੀਅਰ ਬੈਠੇ ਨੇ, ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ। ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ JUGNU 'ਚ ਹੀ ਪਾਈਆਂ ਹੋਈਆਂ ਬਸ। ਸਾਰੀਆਂ ਪ੍ਰੋਪਰ ਸਟਾਰ ਲੱਗ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ, ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ, ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਵੀ ਕੱਪੜੇ ਤਾਂ ਬਾਹਰ ਪਏ ਆ ਜੀ, ਤਲਾਸ਼ੀ ਉੱਥੇ ਲੈ ਲਓ।
ਬਾਹਰ ਨਿਕਲ ਕੇ ਕੱਪੜੇ ਪਾ, ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ। ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ, ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਕਾਫੀ ਮੇਰੇ ਸੀਨੀਅਰ ਬੈਠੇ ਨੇ, ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ, ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ JUGNU 'ਚ ਹੀ ਪਾਈਆਂ ਹੋਈਆਂ ਬਸ, ਸਾਰੀਆਂ ਪ੍ਰੋਪਰ ਸਟਾਰ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ, ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ। ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ, ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ, ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, "ਉਹ ਭਈਆ, ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ।" ਵੀ ਕੱਪੜੇ ਤਾਂ ਬਾਹਰ ਪਏ ਆ ਜੀ, ਤਲਾਸ਼ੀ ਉੱਥੇ ਲੈ ਲਓ। ਬਾਹਰ ਨਿਕਲ ਕੇ ਕੱਪੜੇ ਪਾ, ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ।